All to news channel ਦੇ ਵਿੱਚ ਤੁਹਾਡਾ ਸਵਾਗਤ। ਜ਼ਿਲ੍ਹਾ ਹੁਸ਼ਿਆਰਪੁਰ ਦੇ ਅਧੀਨ ਪੈਂਦੇ ਹਲਕਾ Gardiwal ਦੇ ਪਿੰਡ ਖਿਆਲਾ ਬੁਲੰਦਾ ਵਿਖੇ ਇੱਕ ਛੇ ਸਾਲ ਦਾ ਬੱਚਾ ਅਚਾਨਕ ਸਮਰਸੀਬਲ ਬੋਰ ਦੇ ਵਿੱਚ ਡਿੱਗ ਗਿਆ ਸੀ। ਇਹ ਘਟਨਾ ਗਿਆਰਾਂ ਵਜੇ ਦੀ ਹੈ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਖੇਤਾਂ ਵਿੱਚ ਬੱਚਾ ਖੇਡ ਰਿਹਾ ਸੀ ਤੇ ਉਹਦੇ ਪਿੱਛੇ ਕੁੱਤਾ ਪੈ ਗਿਆ ਤੇ ਕੁੱਤੇ ਤੋਂ ਬਚਣ ਲਈ ਛੇ ਸਾਲ ਦਾ ਬੱਚਾ ਖੇਤਾਂ ਵਿੱਚ ਬਣੇ ਬੋਰਵੈਲ ਦੇ ਢਾਈ ਫੁੱਟ ਉੱਚੀ ਪਾਈਪ ਦੇ ਉੱਤੇ ਚੜ੍ਹ ਗਿਆ ਤੇ ਉੱਥੋਂ ਹੀ ਉਹ ਪਾਈਪ ਦੇ ਵਿੱਚ ਜਾ ਡਿੱਗਾ। ਇਸ ਦੀ ਸੂਚਨਾ ਮਿਲਣ ਤੇ ਹਲਕਾ ਟਾਂਡਾ ਦੇ ਵਿਧਾਇਕ ਤੇ ਸਿਵਲ ਸੁਸਾਇਟੀ ਦੇ ਮੁਖੀ ਮਨਜੋਤ ਸਿੰਘ ਤਲਵੰਡੀ ਆਪਣੀ ਟੀਮ ਲੈ ਕੇ ਉੱਥੇ ਪਹੁੰਚ ਗਏ ਤੇ ਪੁਲਿਸ ਪ੍ਰਸ਼ਾਸਨਿਕ ਅਧਿਕਾਰੀ ਵੀ ਉੱਥੇ ਪਹੁੰਚ ਗਏ। ਬੱਚੇ ਨੂੰ ਬੋਰਵੈਲ ਚੋਂ ਕੱਢਣ ਦੇ ਉਪਰਾਲੇ ਲਗਾਤਾਰ ਜਾਰੀ ਹਨ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਬੱਚਾ, ਜਿਸ ਦਾ ਨਾਮ ਕਿ ਰਿਤਿਕ ਰੋਸ਼ਨ ਹੈ, ਬੋਰਵੈਲ ਦੇ ਵਿੱਚ ਸੌ ਫੁੱਟ ਦੀ ਡੂੰਘਾਈ ਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੈ। ਬੱਚੇ ਨੂੰ ਬਾਹਰ ਕੱਢਣ ਦੇ ਯਤਨ ਕੀਤੇ ਜਾ ਰਹੇ ਹਨ ਤੇ ਆਕਸੀਜਨ ਬੱਚੇ ਤੱਕ ਪਹੁੰਚਾਈ ਜਾ ਰਹੀ ਹੈ। ਇਸ ਦੌਰਾਨ ਬਚਾਅ ਕਾਰਜਾਂ ਦੀ ਨਿਗਰਾਨੀ ਡਿਪਟੀ ਕਮਿਸ਼ਨਰ ਸੰਦੀਪ ਹੰਸ ਕਰ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਬੱਚੇ ਦੇ ਬਚਾਅ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ। ਐਨਡੀਆਰਐਫ ਦੀ ਟੀਮ ਵੀ ਪਹੁੰਚ ਚੁੱਕੀ ਹੈ ਤੇ ਨਾਲ ਹੀ ਫੌਜ ਵੀ ਪਹੁੰਚ ਚੁੱਕੀ ਹੈ। ਮੌਕੇ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਹਲਕਾ ਵਿਧਾਇਕ ਡਾਕਟਰ ਰਵਜੋਤ ਸਿੰਘ, ਹਲਕਾ ਉਮੜ ਤੋਂ ਵਿਧਾਇਕ ਜਸਵੀਰ ਸਿੰਘ ਰਾਜਾ, ਹਲਕਾ ਦਸੂਹਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਬਚਾਅ ਕਾਰਜਾਂ ਦਾ ਲਗਾਤਾਰ ਜਾਇਜ਼ਾ ਲੈ ਰਹੇ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਰਿਵਾਰ ਨਾਲ ਹਮਦਰਦੀ ਪ੍ਰਗਟਾਉਂਦਿਆਂ ਕਿਹਾ ਕਿ ਸਰਕਾਰ ਪੀੜਤ ਪਰਿਵਾਰ ਨੂੰ ਪੂਰੀ ਮਦਦ ਦੇਵੇਗੀ ਅਤੇ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪ੍ਰਸ਼ਾਸਨ ਨਾਲ ਉਹਨਾਂ ਨੇ ਲਗਾਤਾਰ ਆਪਣਾ ਰਾਬਤਾ ਕਾਇਮ ਰੱਖਿਆ ਹੈ ਤੇ ਬੱਚੇ ਨੂੰ ਉਹ ਬਾਹਰ ਕੱਢ ਕੇ ਹੀ ਦਮ ਲੈਣਗੇ। ਆਓ ਦੇਖਦੇ ਹਾਂ ਹੁਣ ਤੱਕ ਦੀ ਇੱਕ ਰਿਪੋਰਟ।
ਦੇਖੋ ਜੀ, ਮੰਦਭਾਗੀ ਘਟਨਾ ਆ। ਪਰਦੇਸੀਆਂ ਦਾ ਬੱਚਾ ਹੀ, ਛੇ ਸਾਲ ਦਾ ਬੱਚਾ ਆ, ਇੱਧਰ ਨੂੰ ਖੇਲਦਾ ਖੇਲਦਾ ਆ ਗਿਆ। ਉਹਦੇ ਪਿੱਛੇ ਕੁਝ ਕੁੱਤਿਆਂ ਨੇ ਹਮਲਾ ਕਰਤਾ। ਉਹ ਬਚਣ ਦੀ ਬਜਾਏ ਇੱਕ ਬੋਰ ਪਾਈਪ ਸੀਗਾ ਕੋਈ ਤਿੰਨ ਕੁ ਫੁੱਟ ਉੱਚਾ ਧਰਤੀ ਨਾਲੋਂ, ਬੱਚੇ ਨੇ ਉਹਦੇ ਤੇ ਚੜ੍ਹ ਕੇ ਆਪਣੇ ਬਚਾਅ ਕਰਨੇ ਦੀ ਕੋਸ਼ਿਸ਼ ਕੀਤੀ। ਉਹ ਉਹ ਪਾਈਪ ਤੇ ਨੌਂ ਇੰਚੀ ਦਾ ਪਾਈਪ ਪਿਆ ਮੇਰੇ ਖਿਆਲ, ਔਰ ਉਹਦੇ ਤੇ ਬੋਰੀ ਲਪੇਟੀ ਹੋਈ ਸੀ। ਜਦੋਂ ਉਹਨੇ ਉੱਤੇ ਜੰਪ ਕੀਤਾ, ਚੜ੍ਹਿਆ, ਤਾਂ ਉਹ ਪੈਰ ਬੋਰੀ ਥੱਲਿਓਂ ਪਾਟ ਗਈ ਤਾਂ ਉਹ ਬੋਰ ਦੇ ਵਿੱਚ ਚਲਾ ਗਿਆ। ਅਸੀਂ ਮੇਰੇ ਖਿਆਲ ਤੀਹ ਜਾਂ ਪੈਂਤੀ ਮਿੰਟ ਤੇ ਇੱਥੇ ਉੱਪੜ ਗਏ ਸੀਗੇ ਔਰ ਚਾਲੀ ਕੁ ਮਿੰਟ ਬਾਅਦ ਅਸੀਂ ਆਕਸੀਜਨ ਦਾ ਵੀ ਬੰਦੋਬਸਤ ਥੱਲੇ ਕਰਤਾ ਸੀ ਬੱਚੇ ਦੇ। ਕੈਮਰਾ ਵੀ ਲੱਗਾ ਹੋਇਆ, ਦੇਖ ਰਹੇ ਹਾਂ, ਮੋਨੀਟਰ ਕਰ ਰਹੇ ਹਾਂ ਔਰ ਜਲਦੀ ਤੋਂ ਜਲਦੀ ਬੱਚੇ ਨੂੰ ਬਾਹਰ ਕੱਢਿਆ ਜਾਏਗਾ। ਬਾਕੀ ਮੈਂ ਜਿੰਨੇ ਵੀ ਅ, ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਸਰੋਤੇ ਦੇਖ ਰਹੇ, ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਸ ਬੱਚੇ ਲਈ ਅਰਦਾਸ ਕਰਨ।
ਦੇਖੋ, ਇਹ ਇੱਕ ਬੱਚਾ ਜਿਹੜਾ ਇਸੇ ਪਿੰਡ ਦਾ ਸੀ, ਉਹ ਬੋਰਵੈਲ ਵਿੱਚ ਗਿਰ ਗਿਆ ਤੇ ਅਰਾਊਂਡ ਪੰਜ ਤੋਂ ਛੇ ਸਾਲ ਦੀ ਉਮਰ ਉਹਦੀ ਦੱਸੀ ਜਾਂਦੀ ਹੈਗੀ ਤੇ ਅਰਾਊਂਡ ਜਿਹੜਾ ਬੋਰਵੈਲ ਦੀ ਜਿਹੜੀ ਡੂੰਘਾਈ ਜਿਹੜੀ ਹੈਗੀ ਹੈ, ਉਹ ਵੀ ਪਚਾਸੀ ਤੋਂ ਸੌ ਫੁੱਟ ਤੱਕ ਦੱਸੀ ਜਾਂਦੀ ਹੈਗੀ। ਸੋ ਐਨਡੀਆਰਐਫ ਦੀ ਟੀਮ ਪਹੁੰਚ ਗਈ ਹੈ, ਜਿਹੜੀ ਨੀਅਰੈਸਟ ਆਰਮੀ ਦੀ ਟੀਮ ਪਹੁੰਚ ਗਈ ਹੈ, ਲੇਕਿਨ ਕਿਉਂਕਿ ਪੋਜੀਸ਼ਨ ਇਦਾਂ ਦੀ ਹੈ ਇਹਦੀ, ਸੋ ਇੱਕ ਜਿਹੜੀ ਟੀਮ ਜਿਹੜੀ ਰੈਕੁਜੀਸ਼ਨ ਕੀਤੀ ਗਈ ਆਰਮੀ ਦੀ ਇੰਜੀਨੀਅਰਸ ਦੀ ਜਲੰਧਰ ਤੋਂ, ਸੋ ਉਹ ਟੀਮ ਤੁਰੀ ਹੋਈ ਹੈ, ਉਹਨਾਂ ਨਾਲ ਇਹਨਾਂ ਦੀ ਗੱਲਬਾਤ ਕਰਾ ਦਿੱਤੀ ਗਈ ਹੈ। ਸਾਡੀ ਪੂਰੀ ਕੋਸ਼ਿਸ਼ ਹੈ ਵੀ ਇਹ ਬੱਚੇ ਨੂੰ ਕਿਸੇ ਤਰੀਕੇ ਨਾਲ ਇਵੈਕੂਏਟ ਕਰੀਏ।
ਸਰ, ਬੱਚਾ ਇੱਥੇ ਖੇਡ ਰਿਹਾ ਸੀ, ਕੀ ਕਰ ਰਿਹਾ ਸੀ ਬੱਚਾ?
ਤੋਂ ਦੱਸਿਆ ਤਾਂ ਇਹੀ ਗਿਆ ਹੈਗਾ ਕਿ ਬੱਚਾ ਇੱਥੇ ਖੇਡ ਰਿਹਾ ਸੀਗਾ ਤੇ ਉਹ ਜਿਹੜਾ ਉੱਤੇ ਬੋਰਵੈਲ ਦੇ ਉੱਤੇ ਜਿਹੜਾ ਟਾਟ ਲਗਾਇਆ ਹੋਇਆ ਸੀ, ਉਹਦੀ ਕੋਈ ਹਾਲਤ ਸਹੀ ਨਹੀਂ ਸੀਗੀ ਤੇ ਉਹ ਬੱਚਾ ਹੁਣ ਇਹ ਤਾਂ ਉਹਦੇ ਦਿਮਾਗ 'ਚ ਕੀ ਆਇਆ ਇਸ ਵੇਲੇ, ਇਹ ਤਾਂ ਹੁਣ ਹਾਲਾਤ ਉਸ ਵੇਲੇ ਦੇ ਕੀ ਸੀਗੇ, ਇਹਦੇ ਬਾਰੇ ਹਜੇ ਦੱਸਿਆ ਨਹੀਂ ਜਾ ਸਕਦਾ। ਸੋ ਇਦਾਂ ਦੀ ਸਿਚੁਏਸ਼ਨ ਹੈ। ਸੋ ਸਾਡੀ ਪੂਰੀ ਕੋਸ਼ਿਸ਼ ਹੈ ਵੀ ਇਹ ਬੱਚੇ ਦੀ ਅਸੀਂ ਇਹਨੂੰ ਛੇਤੀ ਪੰਜ ਪੰਜ ਸਾਲ ਦੱਸੀ ਜਾਂਦੀ, ਪੰਜ ਤੋਂ ਛੇ।
ਉਮਰ ਕਿੰਨੀ ਹੈ ਸਰ ਬੱਚੇ ਦੀ?
ਜਿਹੜੇ ਇੱਦਾਂ ਦੇ ਬੋਰਵੈਲ ਜਿਹੜੇ ਖੁੱਲ੍ਹੇ ਛੱਡੇ ਜਾਂਦੇ ਆ, ਆਏ ਦਿਨ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ, ਉਹਦੇ ਤੇ ਪ੍ਰਸ਼ਾਸਨ ਕੀ ਨਕੇਲ ਕੱਸਦਾ?
ਦੇਖੋ, ਪਿੱਛੇ ਜੇ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਇਹ ਇੱਕ ਇਹੋ ਜਿਹਾ ਇਨਸੀਡੈਂਟ ਸੰਗਰੂਰ ਡਿਸਟ੍ਰਿਕਟ 'ਚ ਵੀ ਹੋਇਆ ਸੀਗਾ। ਉਦੋਂ ਇਸ ਗੱਲ ਨੂੰ ਲੈ ਕੇ ਸਾਰੇ ਬੋਰ ਜਿਹੜੇ ਇਨਸ਼ੋਰ ਕੀਤਾ ਗਿਆ ਸੀਗਾ ਵੀ ਜ਼ਿਲ੍ਹਿਆਂ ਦੇ ਵਿੱਚ ਸਾਰੇ ਬੋਰ ਜਿਹੜੇ ਸੀਲ ਹੋਣਗੇ।
ऐसे खेलते खेलते आ गया उधर से, इधर से आगे से कुत्ते आ गए, उनके डर के मारे इधर कोई दौड़ गया, उसे पैप दिख गया, पैप में गिर गया, कूद गया एकदम।
कितनी उम्र है बच्चे की?
छः साल।
नाम नाम क्या है?
ऋतिक रोशन।
पढ़ाई करता है?
नहीं, पढ़ाई नहीं करता है।
तो आप इस गांव में क्या करने आए थे?
हम यहाँ कमाद गोडी कर रहे हैं।
कितने साल हो गए जहाँ रहते हुए?
हम सन दो हज़ार चार से रह रहे हैं यहाँ।
पढ़ाई करता है बच्चा?
हम बच्चे और सब पढ़ाई करते हैं, वो नहीं करता है बच्चा।
आप कैसे आप अ, जो है आपको कैसे पता चला?
हमारी लड़की पीछे पीछे आई ना, जैसे कुत्ते उधर से आए और उस मंडे पे दौड़ के पड़े ना कुत्ते, तो वो इधर कोई दौड़ा, कुड़ी भी मेरी पीछे पीछे दौड़ी। कुड़ी।
अब उसको निकालने की पूरी कोशिश की जा रही है। आपको पता चला है कि अब उसकी क्या पोजीशन है?
हाँ,
कैमरे में देखा आपने? कैमरा भी लगा रखा है।
कैमरा मुझे नहीं दिखा रहे हैं।
क्या कहते हैं ये?
ये कह रहे हैं ठीक है, दिखा देंगे अभी।
जो अधिकारी पहुंचे हुए हैं क्या?